ਜਦੋਂ ਪਾਠ ਦਾ ਭੋਗ ਪਾਉਂਦੇ ਨਾ ਜੀ, ਭੋਗ ਪਾ ਕੇ ਤਾਂ ਆਪਾਂ ਪ੍ਰਸ਼ਾਦ ਨੂੰ ਭੋਗ ਲਵਾਉਂਦੇ ਜੀ, ਠੀਕ ਆ। ਤੇ ਉੱਥੇ ਕੀ ਪੜ੍ਹਦਾ ਜਿਹੜਾ ਅਰਦਾਸ ਕਰਦਾ, ਅਰਦਾਸੀਆ ਕੀ ਪੜ੍ਹਦਾ ਜੀ? ਕਹਿੰਦਾ ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਵ ਭੋਗ ਹਰਿ ਰਾਇ। ਸੱਚ ਹੈ ਜੀ? ਨਹੀਂ ਕਹਿੰਦਾ ਨਾ ਆਪ ਦੇ ਚਰਨਾਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਆਪ ਜੀ ਪ੍ਰਵਾਨ ਕਰੋ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਰਸਨੀ ਲਾਇਕ ਹੋਵੇ। ਸੱਚ ਹੈ? ਆ ਸੁਣਿਓ ਹੁਣ ਧਿਆਨ ਨਾਲ, ਉੱਥੇ ਕੀ ਲਿਖਿਆ ਹੈ? ਕਹਿੰਦਾ ਕਰੀ ਪਾਕਸਾਲ ਸੋਚ, ਸੋਚ ਮੈਂ ਬਾਰ ਬਾਰ ਪੜ੍ਹ ਰਿਹਾ, ਸੋਚ ਪਵਿੱਤਰ। ਪਾਕਸਾਲ ਕਿਹਨੂੰ ਕਹਿੰਦੇ ਜੀ? ਰਸੋਈ ਘਰ ਨੂੰ, ਜਿੱਥੇ ਰਸੋਈ ਦੇ ਵਿੱਚ ਸਬਜ਼ੀ ਪਕਾਈ ਜਾ ਸਕਦੀ ਹੈ। ਸੁਣਿਓ, ਰਸੋਈ ਘਰ ਸਬਜ਼ੀ ਪਕਾ ਕੇ ਤੇ ਕਿਸੇ ਨੂੰ ਕਿਹਾ ਜੀ ਭੋਗ ਲਾ ਲਓ, ਪ੍ਰਵਾਨ ਕਰ ਲਓ। ਸੱਚ ਹੈ ਜੀ? ਇੱਥੇ ਗੁਰੂ ਜੀ ਨੇ ਕਰੀ ਪਾਕਸਾਲ ਸੋਚ, ਆ ਗੁਰੂ ਗ੍ਰੰਥ ਸਾਹਿਬ ਜੀ ਰਸੋਈ ਘਰ ਆ ਜਿੱਥੇ ਸਾਡੀ ਸੁਰਤੀ ਨੇ ਪੱਕਣਾ ਆ, ਜਿਹਦੇ ਵਿੱਚ ਬਹਿ ਕੇ ਸਾਡੀ ਸੁਰਤ ਨੇ ਪੱਕਣਾ ਆ। ਜਿਵੇਂ ਗੁਰਬਾਣੀ ਪੜ੍ਹਾਂਗੇ ਸਾਡੀ ਸੁਰਤੀ ਉਹ ਜਿਹੀ ਬਣ ਜਾਏਗੀ ਜਿੱਦਾਂ ਦੀ ਪਰਮਾਤਮਾ ਨੂੰ ਚਾਹੀਦੀ ਹੈ। ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਤਬਦੀਲੀ ਆ ਜਾਂਦੀ ਹੈ। ਤੁਸੀਂ ਮੰਨੋਗੇ? ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰਬਾਣੀ ਵਿੱਚ ਲਿਖਿਆ ਹਰ ਕਾ ਸੇਵਕ ਹਰ ਹੀ ਜਿਹਾ, ਮਤਲਬ ਰੱਬ ਦਾ ਪਿਆਰਾ ਰੱਬ ਵਰਗਾ ਹੈ। ਦੇਖੋ ਕਿੰਨੀ ਵਡਿਆਈ ਦਿੱਤੀ ਹੈ, ਪਰ ਕਿਹਨੂੰ? ਜਿਨ ਸੇਵਿਆ ਤਿਨ ਪਾਇਆ ਮਾਨ। ਜੇ ਇਕੱਲਾ ਪੜ੍ਹਿਆ ਹੀ ਹੈ ਤੇ ਤੋ ਕੀ ਕਹਿੰਦੇ? ਕਹਿੰਦੇ ਕਰੀ ਪਾਕਸਾਲ ਸੋਚ ਪਵਿੱਤਰਾ। ਕਹਿੰਦੇ ਗੁਰੂ ਜੀ ਮੈਂ ਇਸ ਗੁਰੂ ਗ੍ਰੰਥ ਸਾਹਿਬ ਦੀ ਪਾਕਸ਼ਾਲਾ ਦੇ ਵਿੱਚ ਆਪਣੀ ਸੋਚ ਜਿਹੜੀ ਆ ਪਕਾ ਪਕਾ ਕੇ ਪਵਿੱਤਰ ਕਰਨ ਲਈ, ਹੁਣ ਮੇਰੀ ਸੋਚ ਪਵਿੱਤਰ ਹੋ ਗਈ ਹੈ ਤੇ ਕੀ ਕਰੋ ਹੁਣ? ਹੁਣ ਲਾਵੋ ਭੋਗ ਹਰ ਰਾਏ। ਭੋਗ ਦਾ ਮਤਲਬ ਹੁੰਦਾ ਪ੍ਰਵਾਨ ਕਰਨਾ। ਕਹਿੰਦੇ ਮੇਰੀ ਸੋਚ ਪ੍ਰਵਾਨ ਕਰ ਲਓ, ਹੁਣ ਭੋਗ ਲਾ ਦਿਓ, ਪ੍ਰਵਾਨ ਕਰ ਲਓ। ਉਹ ਸੋਚ ਨੂੰ ਭੋਗ ਲਵਾਉਣਾ ਸੀ ਆਪਾਂ ਤੇ ਉਹ ਲਵਾਇਆ ਨਹੀਂ, ਉਹ ਲਵਾਇਆ ਹੀ ਨਹੀਂ। ਉਹਦਾ ਕਾਰਨ ਕੀ ਹੈ? ਸਾਡੀ ਜਿਹੜੀ ਮਨ ਬਿਰਤੀ ਹੈ ਨਾ ਜੀ, ਉਹ ਬਾਰ-ਬਾਰ ਫਿਰਦੀ, ਸਾਡੇ ਮਨ ਦੇ ਫੁਰਨੇ ਹੋ ਰਿਹਾ।